ਅੱਕੇ ਆਪਣਾ ਕਿਆ ਟੂਣਾ ਕਰਤਾ ਕਿਸੇ ਨੇ?
ਆਏ, ਆ ਕਿਹਨੇ ਕਰਿਆ ਪਿਆ ਗਾ?
ਪਤਾ ਨਹੀਂਗਾ।
ਦੱਸ, ਲੋਕਾਂ ਨੂੰ ਅਕਲ ਨਹੀਂ ਹੈਗੀ ਹੋਰ ਵੀ।
ਜਸ ਕਿ ਆਪਣੇ ਘਰੇ ਕਿਸੇ ਨੇ ਟੂਣਾ ਕਰਤਾ ਓਏ। ਮੈਂ ਕਹਿੰਦਾ ਆਪਾਂ ਕਰਨਾ ਤੇ ਇਹਦਾ।
ਕਰਨਾ ਕੀ, ਜਾ ਕੇ ਖਾਇਆ ਲੱਡੂ, ਲੱਡੂ ਤਾਏ।
ਨਾ ਖਾਈਦਾ ਥੋੜਾ ਹੁੰਦਾ, ਜਾ ਕਮਲਾ ਜਿਹਾ।
ਮੈਂ ਕਿਹੜਾ ਖਾਂਦਾ।
ਆ ਲੈ।
ਓਹੋ।
ਹੈਲੋ ਫਰੈਂਡ, ਆ ਸਭੀ ਨੂੰ ਮੇਰੇ ਨਿਊ ਬਲੌਗ ਚ ਆ ਸਭੀ ਨੂੰ ਜੀ ਆਇਆਂ ਨੂੰ। ਤੇ ਬਾਈ ਉਮੀਦ ਕਰਦੇ ਆ ਤੁਸੀਂ ਬਹੁਤ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤੇ ਬਾਈ ਅੱਜ ਬਲੌਗ ਜ਼ਰੂਰ ਤੇ ਜ਼ਰੂਰ ਐਂਡ ਤੱਕ ਦੇਖਿਓ, ਤੇ ਬਹੁਤ ਜ਼ਰੂਰੀ ਗੱਲਾਂ ਨੇ, ਮਜ਼ਾਕ ਦੀ ਗੱਲ ਨਹੀਂ ਹੈਗੀ ਵੀ ਕੋਈ, ਤੇ ਜ਼ਰੂਰ ਜ਼ਰੂਰ ਐਂਡ ਤੱਕ ਦੇਖਿਓ। ਚਲੋ ਫਿਰ ਅੱਜ ਵੀ ਬਲੌਗ ਟਾਈਮ ਵੇਸਟ ਬਿਨਾਂ ਕਰਕੇ ਬਲੌਗ ਆਪਾਂ ਸਟਾਰਟ ਕਰਦੇ ਆ। ਚਲੋ ਫਿਰ ਆ ਜਾਓ। ਆਪਾਂ ਬਣਾ ਰਹੇ ਆ ਮਾਤਾ ਰਾਣੀ ਲਈ, ਕੱਲ੍ਹ ਨੂੰ ਮਾਤਾ ਰਾਣੀ ਨੇ ਜਾਣਾ, ਪਕੌੜੇ ਲਾ ਰਹੇ ਆ। ਦੇਖੋ ਜੀ, ਆਲੂ ਛਿੱਲੇ ਨੇ ਜੋ ਕਿ ਪਕੌੜੇ ਲਾ ਰਹੇ ਆ, ਲਾਉਣੇ ਆਪਾਂ। ਆਹ ਦੇਖੋ ਜੀ, ਮੈਂ ਖਾਣਾ ਤੁਹਾਨੂੰ। ਆਹ ਦੇਖੋ, ਸਿਸਟਰ ਲਾ ਰਹੀ ਹੈ ਜੀ ਪਕੌੜੇ ਕੱਲ੍ਹ ਲਈ।
ਲੋਧੀ ਤਾਂ ਗੁਲਗੁਲੇ ਆ।
ਇਹ ਗੋਗਲੇ ਲਾਉਣ ਲੱਗੀ ਹੈ, ਗੋਗਲੇ ਲਾਉਂਦੇ, ਪਕੌੜੇ ਲਾਉਣ ਲੱਗੀ। ਚਲੋ ਜੀ ਫਿਰ ਤੁਹਾਨੂੰ ਕੱਲ੍ਹ ਮਾਤਾ ਰਾਣੀ ਤੋਂ ਮੱਥਾ ਵੀ ਟਿਕਾਵਾਂਗੇ। ਚਲੋ ਫਿਰ ਆ ਜਾਓ।
ਹੋਇਆ ਨਹੀਂ, ਤੇਲ ਨਹੀਂ ਗਰਮ।
ਹੋਇਆ ਨਹੀਂ ਕਹਿੰਦੇ ਜੇ ਗਰਮ ਤੇਲ। ਆਹ ਦੇਖੋ ਜੀ, ਬਸ ਬਣ ਚੁੱਕੇ ਆ ਜੀ ਪਕੌੜੇ। ਪਹਿਲਾਂ ਮਾਤਾ ਰਾਣੀ ਨੂੰ ਕੱਢਾਂਗੇ ਆਪਾਂ।
ਗੁਲਗੁਲੇ।
ਗੁਲਗੁਲੇ ਚੋਈ।
ਤੂੰ ਦੁਬਾਰੇ ਦੁਬਾਰੇ ਪਕੌੜੇ ਖਾਈ।
ਫਿਰ ਭੁੱਲ ਗਿਆ ਮੈਂ, ਸੌਰੀ। ਇਹ ਗੁਲਗੁਲੇ ਲੈ ਰਹੇ ਨੇ, ਮਾਤਾ ਰਾਣੀ ਨੂੰ ਪਹਿਲਾਂ ਕੱਢਾਂਗੇ, ਫਿਰ ਆਪਦੇ ਲਈ ਬਣਾਵਾਂਗੇ। ਫਿਰ ਸਵੇਰੇ ਆਪਾਂ ਮੱਥਾ ਟੇਕ ਕੇ ਚੱਲਾਂਗੇ, ਤੁਹਾਨੂੰ ਟਿਕਾਵਾਂਗੇ ਤੁਹਾਨੂੰ ਵੀ ਮੱਥਾ। ਚਲੋ ਫਿਰ ਆ ਜਾਓ। ਆਹ ਦੇਖੋ ਜੀ, ਇਹ 'ਚ ਆਪਾਂ ਨੇ ਮਾਤਾ ਰਾਣੀ ਨੇ ਇਹ ਅਲੱਗ ਗੁਲਗੁਲੇ ਰੱਖੇ ਪਏ ਨੇਗੇ, ਕਿਉਂਕਿ ਕੱਲ੍ਹ ਨੂੰ ਆਪਾਂ ਜਾਵਾਂਗੇ ਤੇ ਮੱਥਾ ਟੇਕਾਂਗੇ। ਤੇ ਇੱਧਰ ਆਪਣੇ ਆ ਦੇਖੋ, ਅਲੱਗ ਆਪਦੇ ਲਈ ਬਣਾਏ ਸੀਗੇ ਗੁਲਗੁਲੇ ਦੇ ਪਕੌੜੇ ਖਾਣ ਲਈ। ਤੇ ਚਲੋ ਫਿਰ ਅੱਜ ਆਪਾਂ ਕੱਲ੍ਹ ਤੇ ਤੁਹਾਨੂੰ ਕੱਲ੍ਹ ਆਪਾਂ ਮੱਥਾ ਟਿਕਾਵਾਂਗੇ ਮਾਤਾ ਰਾਣੀ ਦੇ। ਚਲੋ ਫਿਰ ਆ ਜਾਓ। ਹੈਲੋ ਫਰੈਂਡ, ਦੇਖ ਸਕਦੇ ਹੋ ਹੁਣ ਆਪਾਂ ਉੱਠ ਚੁੱਕੇ ਆ, ਜੋ ਕਿ ਮੇਰੀ ਮੰਮੀ ਆ ਉਹ ਚੱਲੀ ਗਈ ਕੰਮ ਤੇ। ਚਲੋ ਫਿਰ ਆਪਾਂ ਵੀ ਚੱਲਦੇ ਹਾਂ ਮਾਤਾ ਰਾਣੀ ਨੂੰ ਮੱਥਾ ਟੇਕਣ, ਨਹਾ ਨੂਹ ਲਈਏ। ਚੰਗਾ, ਤੁਹਾਡੇ ਨਾਲ ਬਾਅਦ ਚੋਂ ਗੱਲਾਂ ਕਰਦੇ ਆ। ਚੰਗਾ ਫਿਰ ਆ ਜਾਓ। ਆ ਦੇਖੋ, ਛੇ ਵੱਜਣ ਵਾਲੇ, ਆਪਾਂ ਉੱਠ ਕਰੇ ਆਪਾਂ ਹੁਣ। ਚਲੋ ਫਿਰ ਆ ਤੁਹਾਨੂੰ ਮਾਤਾ ਰਾਣੀ ਕੋਲ ਚੱਲਦੇ ਆ, ਮੱਥਾ ਟਿਕਾਉਂਦੇ ਆ, ਆ ਜਾਓ। ਹੈਲੋ ਫਰੈਂਡ, ਦੇਖ ਸਕਦੇ ਜੀ ਆਪਾਂ ਉੱਠ ਚੁੱਕੇ ਆ, ਨਹਾ ਨੂਹ ਕੇ ਹੋ ਚੁੱਕੇ ਆ ਤਿਆਰ, ਜੋ ਕਿ ਮੇਰੀ ਸਿਸਟਰ ਇਹ ਨਹਾਉਂਦੀ ਆ ਵਾ। ਤੇ ਆਪਾਂ ਹੁਣ ਜਸ ਕੇ ਨੂੰ ਹਾਕ ਮਾਰ ਲਈਏ, ਜੋ ਕਿ ਉਹਨਾਂ ਨੇ ਵੀ ਕੱਲ੍ਹ ਮੱਥਾ ਟੇਕਣ ਜਾਣਾ ਸੀ ਉਹਨਾਂ ਨਾਲ ਸਾਡੇ, ਉਹਨਾਂ ਨੇ ਵੀ ਮੱਥਾ ਟੇਕਣਾ ਗੁਲਗੁਲਿਆਂ ਦਾ ਤੇ ਆਪਾਂ ਵੀ ਟੇਕਣਾ ਵਾ। ਚਲੋ ਜਸ ਕੇ ਨੂੰ ਆਪਾਂ ਹਾਕ ਮਾਰ ਲਈਏ। ਚਲੋ ਆ ਜਾਓ, ਚੱਲਦੇ ਹਾਂ ਜਸ ਕੇ ਨੂੰ ਹਾਕ ਮਾਰਨ।
ਅੱਕੀ ਆ ਕੀ ਪਿਆ ਆਪਣੇ ਘਰੇ?
ਕੀ ਪਿਆ?
ਪਤਾ ਨਹੀਂ, ਉਹ ਲੱਡੂ ਧਰੇ ਪਏ ਨਿੰਬੂ ਨੂੰ ਬੂਝੇ।
ਇਹ ਕੀ ਆ? ਦੇਖਦੀ ਆ ਮੈਂ ਆ ਕੇ।
ਚਲ ਆ ਕੇ ਦੇਖੇ ਕੀ ਹੈ ਇਹ।
ਖੜ ਜਾ, ਦੇਖਦੀ ਆ ਕੇ।
ਜਦ ਜਦ ਮੈਂ ਜੱਜ ਕੇ ਤੈਨੂੰ ਹਾਕ ਮਾਰ ਲੈਣਾ, ਉਹਨਾਂ ਨੇ ਵੀ ਜਾਣਾ ਵਾ ਆਪਣੇ ਨਾਲ ਮਤਲਬ ਦੇਖਣ।
ਮਾਰ ਲੈ।
ਚਲੋ ਫਿਰ ਅੱਜ ਵੀ ਜੱਜ ਕੇ ਤੈਨੂੰ ਹਾਕ ਮਾਰਦੇ ਆ। ਜਸਕੀਰਤ ਓਏ, ਜਸਕੀਰਤ ਓਏ, ਛੇਤੀ ਆ ਜਾ।
ਹਾਂ,
ਜਸਕੀਰਤ, ਆਪਣੇ ਘਰੇ ਕਿਸੇ ਨੇ ਟੂਣਾ ਕਰਤਾ ਓਏ।
ਤਾਂ ਹੋਰ ਕਿਹਨੇ ਕਰਨਾ?
ਨਹੀਂ ਚੱਲ ਆ ਕਮਲਾ ਆ ਦੇਖ।
ਇਹ ਕੀ ਆ? ਦੋ ਲੱਡੂ।
ਅੱਕੇ ਆਪਣੇ ਘਰੇ ਟੂਣਾ ਕਰਤਾ ਕਿਸੇ ਨੇ,
ਆਏ, ਆ ਕਿਹਨੇ ਕਰਿਆ ਪਿਆ ਗਾ?
ਪਤਾ ਨਹੀਂਗਾ।
ਲੈ ਦੱਸ, ਲੋਕਾਂ ਨੂੰ ਅਕਲ ਨਹੀਂ ਹੈਗੀ ਹੋਰ ਵੀ।
ਹਾਂ,
ਆ ਦੇ ਪਿਆ ਹੁਣ।
ਹੁਣ ਫਿਰ ਕੀ ਕਰਨਾ?
ਮੈਂ ਕਹਾਂ ਆਪਾਂ ਇਹਨੂੰ, ਮੈਂ ਕਹਾਂ ਆਪਾਂ ਕਰਨਾ ਤੇ ਇਹਦਾ।
ਚੱਕ ਕੇ ਖਾ ਜਾਓ ਭੈਣ ਨੂੰ। ਕਰਨਾ ਕੀ, ਚੱਕ ਕੇ ਖਾਇਆ ਲੱਡੂ। ਲੱਡੂ ਤਾਜ਼ੇ, ਲੱਡੂ ਤਾਜ਼ੇ ਲੱਗਦੇ ਆ।
ਵਿਚਾਲੇ ਘਰ ਦੋ ਬੀਜ ਦੇ ਵਿਚਾਲੇ।
ਹਾਂ,
ਓਏ ਨਾ ਨਾ, ਖਾਈ ਕੋ ਜਾਨਾ ਨਾ ਡੰਗਰ ਆ ਤੂੰ।
ਮੈਂ ਕਿਹੜਾ ਖਾਂਦਾ?
ਇੱਥੇ ਲੰਬਾ ਪੈ ਜਾਏਗਾ, ਦੋ ਦਿਨ ਮੰਜੇ ਤੋਂ ਨਹੀਂ ਉੱਠਣਾ। ਨਾ ਖਾਈਦਾ ਥੋੜਾ ਹੁੰਦਾ, ਜਾ ਕਮਲਾ ਜਿਹਾ।
ਮੈਂ ਕਿਹੜਾ ਖਾਂਦਾ?
ਆ ਲੈ
ਓਹੋ,
ਟੇਸਟ ਵੀ ਵਧੀਆ ਹੈਗਾ ਜਿਹੜਾ ਖਾ ਲੈਂਦਾ।
यही नहीं, अभी और सुनिए।
ਹਾਏ ਹਾਏ, ਮੁੰਡਿਆ ਬਿਮਾਰ ਹੋ ਜਾਏਗਾ। ਦੱਸ,
ਆ
ਕਿੱਦਾਂ ਤਾਂ ਖੋਲਦੇ, ਜਿੱਦਾਂ ਖੋਲ।
ਆ ਜਿੰਦ ਦਾ ਮਤਲਬ ਕੀ ਹੁੰਦਾ? ਕੀ
ਇਹ ਸੰਜੋਗ ਖੋਲਣੇ ਹੁੰਦੇ ਆ, ਕਹਿੰਦੇ ਸੰਜੋਗ ਸੰਜੋਗ ਖੋਲੇ ਜਾਂਦੇ ਆ।
ਸੰਜੋਗ ਲਿਆ ਖੋਲਾ ਸੰਜੋਗ
ਆ ਖੋਲੇ ਸੰਜੋਗ,
ਆ ਜਿੱਦਾਂ ਪੁਰਾਣਾ ਜੀ ਲੱਗਦਾ ਆ,
ਸੰਜੋਗ ਜਿੰਦਾ ਮੈਂ ਆਇਆ ਕੋਈ ਨਵਾਂ ਨਹੀਂ ਰੱਖ ਕੇ ਗਿਆ।
ਚੱਕ ਖੋਲ ਤੇ ਸੰਜੋਗ।
ਨਵਾਂ ਤਾਂ ਰੱਖ ਲੈਂਦਾ, ਹਲੇ ਕੰਮ ਆ ਜਾਂਦਾ।
ਚਲੋ ਜੀ, ਹੋ ਗਿਆ ਵਿਆਹ। ਨਿੰਬੂ ਦਾ ਕੀ ਕਰੀਏ?
ਨਿੰਬੂ ਦਾ ਪਾਓ ਬਣਾਵਾਂਗੇ ਜੂਸ।
ਨਿੰਬੂ ਪਾਣੀ ਬਣਾ ਲਾ।
ਚੱਲ ਨਿੰਬੂ ਪਾਣੀ ਬਣਾਉਣੇ ਆ। ਚਲੋ ਜੀ, ਹੁਣ ਇਹਦਾ ਨਿੰਬੂ ਪਾਣੀ ਬਣਾਵਾਂਗੇ, ਮੌਜ ਨਾਲ ਖਾਣੇ ਨਿੰਬੂ ਪਾਣੀ ਬਣਾ ਕੇ। ਤੈਨੂੰ ਅੰਦਰ ਲੈ ਚੱਲਦੇ ਆ।
ਟੂਣੇ ਨੂੰ ਕਹਿੰਦਾ ਲੈ ਆਈ ਜਾਂਦਾ।
ਕੁਛ ਨਹੀਂ ਹੁੰਦਾ, ਇਹਦਾ ਅੰਨ ਵਿਸ਼ਵਾਸ ਆ।
ਲੈ ਅੰਦਰ ਥੋੜਾ ਲੈ ਕੇ ਆਈਦਾ।
ਆ ਦੇਖੋ ਜੀ, ਹੁਣ ਇਹਦਾ ਕਰਾਂਗੇ ਆਪਾਂ ਨਿੰਬੂ ਪਾਣੀ ਬਣਾਵਾਂਗੇ ਤੇ ਜਿੰਦੇ ਦਾ ਆਪਾਂ ਕੰਮ ਵੀ ਕਰਾਂਗੇ, ਜਿੰਦਾ ਘਰੇ ਲਾਇਆ ਕਰਾਂਗੇ।
क्या सोच है रे तेरी, मानना पड़ेगा।
ਆ ਦੇਖੋ ਜੀ, ਆਪਾਂ ਲੱਡੂ ਲੁੱਡੂ ਖਾਂਦੇ ਨਹੀਂ ਹੈਗੇ ਵਧੀਆ, ਤੇ ਜਸ ਕੇ ਲੱਡੂ ਖਾ ਗਏ ਸੀਗਾ। ਤੇ ਨਿੰਬੂ ਆ, ਹੁਣ ਆਪਾਂ ਇਹਨੂੰ ਧੋ ਕੇ ਫਰਿੱਜ 'ਚ ਰੱਖ ਦੇਣਾ ਵਾ, ਕਿਉਂਕਿ ਬਾਅਦ ਤੋਂ ਨਿੰਬੂ ਪਾਣੀ ਬਣਾ ਕੇ ਇਹਦਾ ਉਹ ਕਰਾਂਗੇ, ਕੰਪੀਟੀਸ਼ਨ ਕਰਾਂਗੇ ਨਿੰਬੂ ਪਾਣੀ ਦਾ, ਚੈਲੰਜ ਕਰਿਆ ਕਰਾਂਗੇ। ਐ ਬਈ ਚਾਰ
ਅਬੇ।
ਪੰਜ ਜਾਣੇ ਹੋਰ ਰੱਖ ਜਾਂਦੇ, ਫਿਰ ਚੈਲੰਜ ਵੀਡੀਓ ਬਣ ਜਾਇਆ ਕਰੂਗੀ। ਧੋ ਕੇ ਆਪਾਂ ਨਿੰਬੂ ਫਰਿੱਜ 'ਚ ਰੱਖ ਦਿੰਦੇ ਆ, ਬਾਅਦ ਚੈਲੰਜ ਵੀਡੀਓ ਬਣਾਵਾਂਗੇ ਇਹਦੀ।
ਆ ਲੈ ਆ ਰੱਖ ਦੀ ਰੱਖ ਦੀ ਯਾਰ। ਹੈਲੋ ਫਰੈਂਡ, ਦੇਖ ਸਕਦੇ ਹੋ ਜੀ ਆਪਣੇ ਘਰੇ ਕੋਈ ਟੂਣਾ ਕਰ ਗਿਆ ਸਾਲਾ, ਐ ਨਹੀਂ ਪਤਾ ਕਰ ਕਿਹੜਾ ਗਿਆ ਵਾ। ਬਈ ਐਂ ਤਾਂ ਸਾਨੂੰ ਪਤਾ ਲੱਗਦਾ ਜਾਣੀ ਆ ਕਿਹੜਾ ਬੰਦਾ ਟੂਣਾ ਕਰ ਗਿਆ, ਕਿਉਂਕਿ ਸਾਡੇ ਆਲੇ ਦੁਆਲੇ ਘਰਾਂ ਦੇ ਸੀ ਸੀ ਟੀ ਵੀ ਕੈਮਰੇ ਲੱਗੇ ਹੋਏ ਨੇਗੇ। ਕਿਹੜਾ ਬੰਦਾ ਟੂਣਾ ਕਰ ਗਿਆ ਉਹਦੀ ਨੈੱਟ 'ਤੇ ਵੀਡੀਓ ਪਾਊਂਗਾ ਹੀ ਪਾਊਂਗਾ। ਸਾਨੂੰ ਪਤਾ ਲੱਗ ਗਿਆ, ਮਤਲਬ ਵੀਡੀਓ ਪਤਾ ਲੱਗ ਗਈ ਵੀ ਆਹ ਬੰਦਾ ਟੂਣਾ ਕਰਕੇ ਗਿਆ, ਅਤੇ ਚੈਨਲ ਠੋਕ ਕੇ ਪਾਊ ਮੂੰਹ 'ਤੇ ਕਹਿਣਾ ਕਿਹੜਾ ਬੰਦਾ ਕਰਕੇ ਗਿਆ ਨਾ, ਆਹ ਚੈਨਲ 'ਤੇ ਪਾਊਂਗਾ ਹੀ ਪਾਊਂਗਾ, ਸਾਰੇ ਪਿੰਡ ਜਲੂਸ ਕਢਾਊਂ ਉਹਦਾ ਮੈਂ, ਦੇਖੀ ਫਿਰ। ਐਂ ਬਈ ਟੂਣਾ ਕਿਹੜਾ ਸਾਰੇ ਸਿਆ ਸਿਆਣੇ ਬਾਬਿਆਂ ਥੱਲੇ ਲੱਗਦੇ ਨੇ ਸਾਲੇ, ਇਹ ਉਹੀ ਟੂਣੇ ਕਰਕੇ ਜਾਂਦੇ ਹੁੰਦੇ ਨੇਗੇ, ਪਤਾ ਲੱਗ ਹੀ ਜਾਣਾ ਸਾਨੂੰ। ਅਤੇ ਐਂ ਬਈ ਰੱਬ ਆਪੇ ਨੂੰ ਸਜ਼ਾ ਦਊਗਾ। ਅਤੇ ਕਹਿੰਦੇ ਥੱਲੇ ਬਾਬਿਆਂ ਦੇ ਲੱਗਦੇ ਨੇ ਪੁੱਤ, ਕੋਈ ਨਾ ਵੀਡੀਓ ਪਤਾ ਲੱਗਣਾ ਤੁਹਾਡੀ ਮਾਂ ਦੀ ਵੀਡੀਓ ਨੈੱਟ 'ਤੇ ਆ YouTube channel ਠੋਕੂੰਗਾ ਹੀ, ਨਾਲੇ ਸਾਰੇ ਪਿੰਡ ਜਲੂਸ ਕਢਾਊਂ, ਜਲੂਸ ਪੂਰਾ। ਅਤੇ ਚਲੋ ਬਾਈ ਆਪਾਂ ਚੱਲਦੇ ਹਾਂ, ਆ ਜਾਓ ਉੱਥੇ ਮਾਤਾ ਰਾਣੀ ਦੇ ਮੱਥਾ ਟੇਕਣ ਜਾਣਾ ਆਪਾਂ ਨੇ, ਤੁਹਾਨੂੰ ਪਤਾ ਹੀ ਆ ਅੱਜ ਮੰਗਲਵਾਰ ਆ। ਚਲੋ ਫਿਰ ਆ ਚੱਲੀਏ ਮੱਥਾ ਟੇਕ ਕੇ ਆਉਂਦੇ ਹਾਂ ਮਾਤਾ ਰਾਣੀ ਦੇ। ਚਲੋ ਫਿਰ ਆ ਜਾਓ। ਆਹ ਦੇਖੋ ਜੀ ਆਪਾਂ ਜਾ ਰਹੇ ਹਾਂ ਤੁਰਨ ਦੀ ਤਿਆਰੀ ਆ, ਦੇਖੋ ਜਸ ਕਿਤੇ ਫਿਰ ਨਾਲ। ਆ ਦੇਖੋ ਜੀ ਜਾ ਰਹੇ ਹੁਣ ਆਪਾਂ, ਆ ਜਾਓ। ਛੋਟ
ਆ ਦੇਖ ਸਕਦੇ ਹੋ ਜੀ, ਆਪਾਂ ਪਹੁੰਚ ਚੁੱਕੇ ਹਾਂ ਮਾਤਾ ਰਾਣੀ ਕੋਲੇ ਤੇ ਇਸ ਨੂੰ ਦਰਸ਼ਨ ਕਰਾਉਣੇ ਆ।
ਐ ਕਰਦੇ ਸੀ ਛੋਟੇ ਜਿਹੇ ਬਣਾ।
ਆ ਦੇਖੋ ਜੀ ਮੇਰੀ ਭੈਣ ਦੀ ਆ, ਆ ਮੰਮੀ ਦੀ, ਆ ਡੈਡੀ ਦੀ, ਆ ਮੇਰੀ, ਆ ਤਾਏ ਦੀ।
ਤਾਈ ਦੀ ਬਣਾਤੀ। ਹਾਂ, ਬਣਾਉਣੀ ਸੀ ਤਾਂ ਸੀ। ਮੈਂ ਚੱਲ ਬਣਾਉਣੀ ਤੇ ਅੜੇ ਗੁਲਗੁਲੇ।
ਦੇਖੋ ਜੀ ਪਹੁੰਚ ਗਏ ਆਪਾਂ ਹੋਮ।
ਚਲੋ ਫਿਰ ਆ ਜਾਓ। ਹੈਲੋ ਫਰੈਂਡ, ਬਈ ਆਪਾਂ ਅੱਜ ਜਾ ਰਹੇ ਹਾਂ ਸੰਤਪੁਰੇ। ਤੁਹਾਨੂੰ ਸਭ ਨੂੰ ਪਤਾ ਹੀ ਹੋਣਾ ਅੱਜ ਮੱਸਿਆ ਦਾ ਪਾਵਨ ਦਿਹਾੜਾ ਵਾ, ਮੱਸਿਆ ਅੱਜ। ਤੇ ਅੱਜ ਸਾਨੂੰ ਸਭ ਨੂੰ ਅੱਜ ਮੱਥਾ ਟਿਕਾਉਂਦੇ ਆ ਉੱਥੇ ਜਾ ਕੇ ਸੰਤਪੁਰੇ। ਤੇ ਬਸ ਹੁਣ ਨਹਾ ਨੂਹ ਕੇ ਤਿਆਰ ਤੁਰ ਹੋ ਗਏ, ਪੱਗ ਪੁੱਗ ਬੰਨ੍ਹ ਕੇ ਚੱਲਦੇ ਹਾਂ। ਚਲੋ ਫਿਰ ਆ ਚੱਲੀਏ ਸੰਤਪੁਰੇ, ਤੁਹਾਨੂੰ ਸਭ ਨੂੰ ਅੱਜ ਮੱਥਾ ਟਿਕਾਉਂਦੇ ਆ। ਚਲੋ ਫਿਰ ਆ ਜਾਓ। ਸੋ ਫਰੈਂਡ, ਦੇਖ ਸਕਦੇ ਜੀ ਆਪਾਂ ਹੋ ਚੁੱਕੇ ਹਾਂ ਤਿਆਰ, ਪੱਗ ਪੁੱਗ ਬੰਨ੍ਹ ਲਈ ਆ। ਬਸ ਹੁਣ ਆਪਾਂ ਚੱਲਦੇ ਹਾਂ, ਜਾ ਕੇ ਤੁਹਾਨੂੰ ਹਾਕ ਮਾਰ ਕੇ ਫਿਰ ਚੱਲਦੇ ਹਾਂ ਸੰਤਪੁਰੇ। ਚਲੋ ਫਿਰ ਆ ਚੱਲੀਏ, ਆ ਜਾਓ। ਸੋ ਫਰੈਂਡ, ਦੇਖ ਸਕਦੇ ਜੀ ਆਪਾਂ ਨਿਕਲ ਚੁੱਕੇ ਘਰੋਂ ਬਾਹਰ। ਆ ਦੇਖੋ ਜੀ, ਜਾ ਰਹੇ ਆਪਾਂ ਸੰਤਪੁਰੇ ਨੂੰ। ਆਹ ਦੇਖ, ਆਹ ਦੇਖੋ ਜੀ, ਆਪਾਂ ਪਹੁੰਚ ਗਏ ਜੀ ਸੰਤਪੁਰੇ। ਆਹ ਦੇਖੋ ਜੀ, ਆਪਾਂ ਲਾ ਦਿੱਤਾ ਪਾਰਕਿੰਗ ਤੇ ਮੋਟਰਸਾਈਕਲ, ਉਹ ਖੜਾ ਆਪਣਾ। ਚਲੋ ਫਿਰ ਆ ਚੱਲੀਏ। ਆਹ ਦੇਖੋ ਜੀ, ਅੱਖਾਂ ਦਾ ਮੁਫਤ ਇਲਾਜ ਹੋ ਰਿਹਾ ਗੁਰਦੁਆਰੇ।
You said never let me go. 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 Focus. It never worked out fine. I watched it fall away. It slipped right through my fingers as I heard you say. You said never let me go. You said never let me go. You said No time to be scared.
ਆ ਤੁਸੀਂ ਹੁਣ ਦੇਖ ਸਕਦੇ ਜੀ, ਆਪਾਂ ਹੁਣ ਚੱਲੇ ਹੈਗਾ ਗੁਰੂ ਕਾ ਲੰਗਰ ਛਕਣ ਚੱਲਦੇ ਹਾਂ। ਦੇਖੋ ਜੀ, ਗੁਰੂ ਕਾ ਲੰਗਰ ਛਕਦੇ ਹੁਣ ਆਪਾਂ। ਚਲੋ ਫਿਰ ਆ ਜਾਓ। ਹੁਣ ਤੁਸੀਂ ਦੇਖ ਸਕਦੇ ਜੀ, ਆਪਾਂ ਚੱਲੇ ਘਰ ਨੂੰ ਸੰਤਪੁਰੇ ਮੱਥਾ ਟੇਕ ਕੇ। ਚਲੋ ਫਿਰ ਆ ਚੱਲੀਏ ਘਰੇ, ਆ ਜਾਓ ਬਾਈ।
ਹੈਲੋ ਫਰੈਂਡ, ਦੇਖ ਸਕਦੇ ਹੋ ਜੀ ਆਪਾਂ ਆ ਚੁੱਕੇ ਹਾਂ ਘਰੇ। ਆਹ ਦੇਖੋ ਜੀ, ਚਲੋ ਫਿਰ ਆ ਜਾਓ ਬਾਈ। ਹੈਲੋ ਫਰੈਂਡ, ਹੁਣ ਆਪਾਂ ਜਾ ਰਹੇ ਹਾਂ ਜੀ ਆਪਾਂ ਖੇਡਣ ਵਾਲੀਬਾਲ, ਜੋ ਕਿ ਬਹੁਤ ਗਰੁੱਪ ਜਾ ਚੁੱਕਿਆ ਮੈਂ ਹੀ ਤੇ ਨੈੱਟ ਵੀ ਚੱਲ ਚੁੱਕਿਆ। ਚਲੋ ਫਿਰ ਆ ਚੱਲੀਏ, ਤੁਹਾਨੂੰ ਦਿਖਾਉਣੇ ਵਾਲੀਬਾਲ ਟੂਰਨਾਮੈਂਟ ਬਹੁਤ ਤਕੜੇ ਲੱਗਦੇ। ਚਲੋ ਫਿਰ ਆ ਜਾਓ। ਆਹ ਦੇਖੋ ਜੀ, ਆ ਚੁੱਕਿਆ ਸਾਡਾ ਪ੍ਰਭਜੋਤ, ਜੋ ਕਿ ਮੁੰਡਾ ਜਿਮ ਵਾਲਾ ਜੀ, ਜਿਮ ਵਾਲਾ। ਇਹ ਜਿਮ ਲਾਉਂਦਾ ਜਿਮ। ਉਹ ਬ੍ਰੇਕ ਨਹੀਂ ਹੈਗੇ।
ਬਲੌਗਰ ਸਾਹਿਬ ਆ ਗਏ ਖੇਡਣ।
ਓਹੋ, ਆਹ ਸਰ ਕਿਵੇਂ ਹੋ?
ਪੜ।
ਆ ਕੀ ਆ?
ਇਹ ਪ੍ਰੋਟੀਨ ਨਹੀਂ ਆ ਪਾਣੀ।
ਪ੍ਰੋਟੀਨ ਹੈ। ਆਹ ਦੇਖੋ ਜੀ, ਮੁੰਡਾ ਜਿਮ ਲਾਉਂਦੇ ਆ। ਲੈ ਡੋਲਾ ਦਿਖਾ ਆਪਦਾ, ਦੇਖੀਏ ਕਿਹ ਜਿਹਾ। ਆਹ ਦੇਖੋ ਜੀ, ਮੁੰਡਾ ਜਿਮ ਲਾਉਂਦਾ ਜਿਮ। ਚਲੋ ਫਿਰ ਆ ਚੱਲੀਏ, ਆਪਾਂ ਗਰਾਊਂਡ 'ਚ ਪਹੁੰਚਣ ਵਾਲੀ ਆ। ਚਲੋ ਫਿਰ ਆ ਜਾਓ। ਆਹ ਦੇਖੋ ਜੀ, ਪਹੁੰਚ ਗਏ ਆਪਾਂ ਗਰਾਊਂਡ 'ਚ। ਹੁਣ ਆਪਾਂ ਵੀ ਖੇਡਾਂਗੇ। ਚਲੋ ਫਿਰ ਆਓ, ਭਰਨ ਲੱਗੇ ਨੇ ਵੀਰੇ ਜੀ। ਆਹ ਦੇਖ ਸਕਦੇ ਜੀ, ਆਪਾਂ ਖੇਡ ਖੂਡ ਕੇ ਹੁਣ ਚੱਲੇ ਘਰ ਨੂੰ। ਆਹ ਦੇਖੋ ਜੀ। ਹੈਲੋ ਫਰੈਂਡ, ਦੇਖ ਸਕਦੇ ਹੋ ਜੀ ਆਪਾਂ ਆ ਚੁੱਕੇ ਹਾਂ ਘਰੇ। ਆਪਾਂ ਕਹਿੰਦੇ ਉੱਥੇ ਵਾਲੀਬਾਲ ਦਾ ਵਧੀਆ ਆਪਾਂ ਬਣਾ ਕੇ ਵੀਡੀਓ ਐਤਵਾਰ ਨੂੰ ਪਾਇਆ ਕਰਾਂਗੇ ਉਹਦੀ, ਜਾਂ ਕੋਈ ਹੋਰ ਦਿਨ ਦੱਸਾਂਗੇ, ਤੇ ਉੱਥੇ ਟੂਰਨਾਮੈਂਟ ਦਿਖਾਵਾਂਗੇ ਤੁਹਾਨੂੰ ਬਹੁਤ ਤਕੜਾ। ਚਲੋ ਫਿਰ ਅ- ਅੱਜ ਲਈ ਇੰਨਾ ਹੀ। ਚਲੋ ਅੱਜ ਦਾ ਬਲੌਗ ਵਧੀਆ ਲੱਗੇ, ਵੀਡੀਓ ਨੂੰ ਲਾਈਕ, ਕਮੈਂਟ ਤੇ ਸਬਸਕ੍ਰਾਈਬ ਠੋਕ ਦਿਓ। ਚੰਗਾ ਫਿਰ।